ਇਹਦੀ ਛੋਟੀ ਭੈਣ ਉਹਨੂੰ ਵੀ ਧਮਕੀਆਂ ਦੇ ਰਹੇ।
ऐसा उठाते
ਪ੍ਰੋਟੈਸਟ ਥਾਣੇ ਦੇ ਬਾਹਰ ਤੁਸੀਂ ਕਰ ਰਹੇ ਹੋ?
ਅਸੀਂ ਜੀ ਅੱਜ ਆਏ ਹਾਂ ਨਸ਼ਿਆਂ ਦੇ ਖਿਲਾਫ। ਕੱਲ ਅਸੀਂ ਮਾਰਗੋ ਕੈਂਪ ਗਏ ਸੀਗੇ। ਉੱਥੇ ਇੱਕ ਪਾਰਕ ਹੈ, ਬੁੱਢਾ ਮਲ ਪਾਰਕ। ਉੱਥੇ ਜਿਹੜੇ ਲੋਕਲ ਬੰਦੇ ਸੀਗੇ, ਸਾਨੂੰ ਉਹ ਲੈ ਕੇ ਗਏ। ਉੱਥੇ ਜੋ ਦੇਖਿਆ ਅਸੀਂ, ਇੱਕ ਪਾਸੇ ਨਸ਼ੇ ਚੱਲ ਰਹੇ ਨੇ, ਸਾਰੇ ਕਿਤੇ ਸੂਈਆਂ ਪਈਆਂ ਸੀਗੀਆਂ ਪਾਰਕ ਵਿੱਚ, ਔਰ ਇੱਕ ਪਾਸੇ ਛੋਟੇ ਛੋਟੇ ਬੱਚੇ ਖੇਲ ਰਹੇ ਨੇ। ਤਾਂ ਉਸ ਦੀ ਕੰਪਲੇਂਟ ਅਸੀਂ ਕਰਨ ਆਏ ਹਾਂ। ਨਾਲ ਮੇਰੇ ਨਾਲ ਇਹ ਗੁਰਪ੍ਰੀਤ ਕੌਰ ਹੈ ਔਰ ਇਹਨਾਂ ਨਾਲ ਬੜੀ 2-3 ਮਹੀਨਿਆਂ ਤੋਂ ਕੰਮ ਚੱਲ ਰਿਹਾ ਹੈਗਾ। ਇਹਨਾਂ ਨੇ ਇੱਕ ਨਸ਼ੇੜੀ ਦੇ ਖਿਲਾਫ ਕੰਪਲੇਂਟ ਪਾਈ ਸੀਗੀ। ਉਹ ਨਸ਼ੇੜੀ, ਉਹਨੂੰ ਜੇਲ੍ਹ ਵੀ ਹੋਈ ਸੀ। ਹੁਣ ਬਾਹਰ ਆ ਕੇ ਧਮਕੀਆਂ ਮਾਰ ਰਿਹਾ ਇਹਨਾਂ ਨੂੰ ਕਿ ਅਸੀਂ ਤੁਹਾਨੂੰ ਦੇਖਾਂਗੇ, ਇਹਨਾਂ ਦੀ ਸਾਰੀ ਫੈਮਿਲੀ ਨੂੰ, ਔਰ ਕੋਈ ਕਾਰਵਾਈ ਨਹੀਂ ਹੋ ਰਹੀ ਉਸ ਦੇ ਪਿੱਛੇ। ਇਹ ਦੋਨੋਂ ਮੁੱਦੇ ਅਸੀਂ ਲੈ ਕੇ ਆਏ ਹਾਂ ਅੱਜ। ਅਸੀਂ ਡੀਐਸਪੀ ਸਾਹਿਬ ਨੂੰ ਮਿਲਾਂਗੇ ਔਰ ਇਹ ਗਲਤ ਗੱਲ ਹੈ। ਸਾਰਿਆਂ ਦੀ ਮਾਂ ਭੈਣ ਹੁੰਦੀ ਹੈ। ਤੁਸੀਂ ਇੱਕ ਵਿਚਾਰੀ ਬੱਚੀ ਨੂੰ ਧਮਕੀਆਂ ਦੇ ਰਹੇ ਹੋ ਔਰ ਕੋਈ ਕੁਝ ਨਹੀਂ ਕਰ ਰਿਹਾ।
ਕਿਹੜੇ
ਕਿਹੜੇ ਹਲਕੇ ਦਾ ਹੈ, ਕਿਹੜੇ ਹਲਕੇ ਦਾ?
ਕਿਹੜੇ ਹਲਕੇ ਦਾ ਹੈ ਔਰ ਲੋਕ ਕਿਹੜੇ ਨੇ? ਤੁਸੀਂ ਗੱਲਬਾਤ ਪਹਿਲਾਂ ਕੀਤੀ ਹੈ ਪ੍ਰਸ਼ਾਸਨ ਦੇ ਨਾਲ ਜਾਂ ਸਿੱਧਾ ਅੱਜ ਮਿਲਣ ਆਏ ਹੋ?
ਅੱਜ ਸਿੱਧਾ ਮਿਲਣ ਆਏ ਹਾਂ। ਕੱਲ ਸਾਨੂੰ ਪਤਾ ਲੱਗਿਆ ਸੀਗਾ, ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਸੀਗਾ ਔਰ ਉਹਨਾਂ ਨਾਲ ਟਾਈਮ ਫਿਕਸ ਕਰਕੇ ਅਸੀਂ ਅੱਜ ਆਏ।
ਲੋਕ ਹੈ ਕੌਣ ਨੇ ਉਹ?
ਵੀ ਭਾਈ, ਕੌਣ ਹੈ ਬੰਦੇ, ਕੌਣ ਹੈ?
ਇਹ ਮਾਰਗੋ ਕੈਂਪ ਦੇ ਰਹਿਣ ਵਾਲੇ ਵਸਨੀਕ ਨੇ ਔਰ ਸਾਡੇ ਉੱਥੇ ਦੇ ਮੰਡਲ ਪ੍ਰਧਾਨ ਵੀ ਆਏ ਨੇ।
ਜੀ।
ਕਿੱਥੇ ਨੇ?
ਜੀ।
ਉਹ ਇੱਧਰ ਆਓ।
ਨਹੀਂ, ਇਹ ਮੇਰੇ ਕਹਿਣ ਦਾ ਮਤਲਬ ਮੈਡਮ ਇਹ ਹੈ ਵੀ ਕਿਸੇ ਵਰਕਰ ਨੇ ਕਿਸੇ ਪਾਰਟੀ ਦਾ ਜਾਂ ਨਿਊਟਰਲ ਲੋਕ ਨੇ?
ਨਿਊਟਰਲ ਲੋਕ ਨੇ। ਕੋਈ ਉੱਥੇ ਪਾਰਕ 'ਚ ਜਾਣ ਨੂੰ ਤਿਆਰ ਨਹੀਂ ਹੈ। ਜਿਨ੍ਹਾਂ ਨੇ ਵਾਕ ਕਰਨੀ ਹੁੰਦੀ ਹੈ, ਦੂਜੇ ਪਾਸੇ ਜਾਂਦੇ ਨੇ। ਆਮ ਉੱਥੇ ਹੋ ਰਿਹਾ ਕੰਮ।
ਵੀ ਭਾਈ, ਕਿ ਇਹਨਾਂ ਨੇ ਕਿਉਂ ਕੰਪਲੇਂਟ ਕੀਤੀ? ਨਸ਼ੇ ਨੂੰ ਠੱਲ ਪਾਉਣ ਲਈ ਕੰਪਲੇਂਟ ਕੀਤੀ ਸੀ? ਕਿਹੜੇ ਉਹ ਨਸ਼ੇ ਜਿਹੜੀ ਦੇ ਉੱਤੇ ਕਿਹੜੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ?
ਇਹਨਾਂ ਨੇ ਉਹਦੀ ਕੰਪਲੇਂਟ ਕੀਤੀ ਸੀ ਕਿ ਉਹ ਨਸ਼ਾ ਕਰਕੇ ਤੰਗ ਕਰਦਾ ਸੀਗਾ, ਤਾਂ ਉਹਦੀ ਕੰਪਲੇਂਟ ਕੀਤੀ ਸੀਗੀ। ਔਰ ਇਹ ਸ਼ਰੀਫ ਫੈਮਿਲੀ ਤੋਂ ਨੇ ਔਰ ਕਿਸੇ ਪਾਰਟੀ ਨਾਲ ਨਹੀਂ, ਕੁਝ ਨਹੀਂ ਹੈ। ਇਹ ਸਾਡੀ ਬੇਟੀ ਹੈ।
ਜਿਹੜੇ ਲੋਕ ਨੇ ਜਿਹੜੇ ਧਮਕੀਆਂ ਦੇ ਰਹੇ, ਉਹ ਕਿਸੇ ਪਾਰਟੀ ਦੇ ਨਾਲ ਸੰਬੰਧਿਤ ਨੇ, ਕੋਈ ਪਾਰਟੀ ਉਹਨਾਂ ਨੂੰ ਸਪੋਰਟ ਕਰ ਰਹੀ ਹੈ ਜਾਂ ਫਿਰ ਉਹ ਲੋਕ ਵੀ ਨਿਊਟਰਲ ਨੇ?
ਸਪੋਰਟ ਕਰ ਰਹੀ ਹੈ ਪਾਰਟੀ। ਮੈਂ ਦੱਸੂਗੀ ਜੀ ਅੰਦਰ ਡੀਐਸਪੀ ਸਾਹਿਬ ਨੂੰ ਕਿਹੜੀ ਪਾਰਟੀ ਸਪੋਰਟ ਕਰ ਰਹੀ ਹੈ।
ਪਰ ਮੈਡਮ, ਲਗਾਤਾਰ ਚਰਨਜੀਤ ਸਿੰਘ ਚੰਨੀ ਹੋਣੀ ਬਾਕੀ ਵੀ ਆਰੋਪ ਲਗਾ ਰਹੇ ਕਿ ਸ਼ੀਤਲ ਅੰਗੁਰਾਲ ਤੇ ਰਿੰਕੂ ਹੋਣੀ ਨਸ਼ਾ ਵਿਕਵਾਉਂਦੇ ਸੀ, ਉਹਨਾਂ ਦੇ ਲੋਕ ਹੈਗੇ ਆ, ਤੇ ਕਿ ਉਹਨਾਂ ਦੇ, ਕਿਉਂਕਿ ਸ਼ੀਤਲ ਅੰਗੁਰਾਲ ਹੋਣੀ ਇੱਥੇ ਮੌਜੂਦਾ ਐਮਐਲਏ ਵੀ ਸੀਗੇ, ਕਿ ਉਹਨਾਂ ਨੇ ਉਹਨਾਂ ਤੇ ਠੱਲ ਰੋਕਿਆ ਨਹੀਂ ਜਾਂ ਫਿਰ ਇਦਾਂ ਚੀਜ਼ ਨੂੰ ਰੋਕ ਨਹੀਂ ਪਾਏ?
ਦੇਖੋ, ਇਹ 2-3 ਮਹੀਨਿਆਂ ਦੀ ਗੱਲ ਹੈ ਔਰ ਸ਼ੀਤਲ ਜੀ ਨੇ ਆਪਣਾ ਅਸਤੀਫਾ ਦਿੱਤਾ ਸੀਗਾ। ਔਰ ਸ਼ੀਤਲ ਜੀ, ਜੇ ਮੈਂ ਅੱਜ ਉਹਨਾਂ ਨਾਲ ਵੀ ਗੱਲ ਕਰੂੰਗੀ, ਉਹਨਾਂ ਨਾਲ ਮੈਂਨੇ ਅਜੇ ਗੱਲ ਨਹੀਂ ਕੀਤੀ ਇਸ ਬੱਚੀ ਬਾਰੇ, ਜ਼ਰੂਰ ਕਰਨਗੇ ਮਦਦ ਇਹਦੀ। ਔਰ ਆਰੋਪ ਤਾਂ ਕੋਈ ਵੀ ਕੋਈ ਲਗਾ ਸਕਦਾ ਹੈ, ਕੱਲ ਨੂੰ ਕਹਿ ਦੇਗਾ ਕੁਝ।